ਜੈ ਗੁਰੂਦੇਵ, ਜੈ ਗੁਰੂਦੇਵ, ਜੈ ਗੁਰੂਦੇਵ, ਜੈ ਗੁਰੂਦੇਵ, ਜੈ ਜੈ ਗੁਰੂਦੇਵ।
ਜੈ ਗੁਰੂ ਭਲਾ ਕਰੇ ਮਾਰ।
ਗੁਰੂਦੇਵ, ਇੱਕ ਗੱਲ ਪੁੱਛਣੀ ਹੈ ਤੁਹਾਨੂੰ, ਕਦੇ ਤੁਸੀਂ ਸੱਪ ਫੜਿਆ?
ਪੁੱਛ ਚੇਲਿਆ। ਬੜੇ ਵਾਰੀ ਸੱਪ ਫੜਿਆ, ਪਰ ਜਦੋਂ ਵੀ ਮੈਂ ਸੱਪ ਫੜਦਾ ਹਮੇਸ਼ਾ ਖੁੱਡ 'ਚ ਵੜਨ ਦੀ ਕੋਸ਼ਿਸ਼ ਕਰਦਾ। ਸੱਪ ਨੂੰ ਆਦਤ ਹੁੰਦੀ ਆ ਖੁੱਡ 'ਚ ਵੜਨਾ। ਕੋਈ ਗੱਲ ਨਹੀਂ, ਨਾਲ ਰਹਿ ਬੱਚਾ, ਚੇਲਾ ਮੁੰਨ ਲਿਆ। ਤੈਨੂੰ ਹਰ ਇੱਕ ਗੁਰ ਇੱਕ ਸਿਖਾਵਾਂਗਾ, ਹੌਲੀ ਹੌਲੀ ਟਾਈਮ ਲੱਗੂ। ਅਸੀਂ ਬੜੀ ਤਪੱਸਿਆ ਕਰੀ ਆ, ਫੇਰ ਜੋਗੀਆਂ ਵਾਲਾ ਬਾਣਾ ਪਿਆ। ਕੋਈ ਗੱਲ ਨਹੀਂ, ਬਾਕੀ ਜਿਵੇਂ ਮੈਂ ਕਹੂੰਗਾ ਮੇਰੇ ਮਗਰ ਮਗਰ ਹਾਂ ਕਹੀ ਜਾਣੀ ਹੈ।
ਠੀਕ ਹੈ ਗੁਰੂਦੇਵ,
ਲੋਕ ਬੇਵਕੂਫ ਬਣਨ ਨੂੰ ਤਿਆਰ ਬੈਠੇ ਆ, ਕੋਈ ਬੇਵਕੂਫ ਬਣਾਉਣ ਵਾਲਾ ਬੰਦਾ ਚਾਹੀਦਾ।
ਬਿਲਕੁਲ
ਆਪਾਂ ਸਵਾਹ ਮਿਰਚਾਂ ਨੂਣ ਹੀ ਵੇਚਦੇ ਆ, ਇਹਦੇ ਹੀ ਪੈਸੇ ਵੱਟ ਰਹੇ ਆ ਬੱਚਾ।
ਠੀਕ ਹੈ ਗੁਰੂਦੇਵ,
ਠੀਕ ਹੈ, ਪਾਣੀ ਦੇ ਵਿੱਚ ਨੂਣ ਘੋਲ ਕੇ ਵੇਚ ਛੱਡੀਦਾ ਬੱਚਾ, ਤੂੰ ਘਬਰਾ ਨਾ, ਗੱਲ ਹੀ ਕੋਈ ਨਹੀਂ ਬੱਚਾ, ਨਾਲ ਤੁਰਿਆ।
ਜੈ ਗੁਰੂਦੇਵ।
ਐ ਪੁੱਤ, ਤੈਨੂੰ ਪਹਿਲਾ ਗੁਰ ਦੇਣ ਲੱਗਿਆ।
ਹਾਂ ਗੁਰੂਦੇਵ,
ਜਦੋਂ ਪਿੰਡ ਦੇ ਵਿੱਚ ਮੰਗਣ ਜਾਣਾ, ਕਿਸੇ ਜੱਟ ਦੇ ਮੂਹਰੇ ਨਹੀਂ ਬੋਲਣਾ।
ਠੀਕ ਹੈ ਗੁਰੂਦੇਵ,
ਜੱਟ ਪਏ ਆ ਅੱਕੇ ਧਰਨੇ ਲੱਗੀ ਜਾਂਦੇ ਆ, ਮੋਦੀ ਕਾਨੂੰਨ ਬਣਾਈ ਜਾਂਦਾ। ਜੱਟ ਤੋਂ ਖੈਰ ਮੰਗੀ ਪਾਤੀ ਠੀਕ ਹੈ, ਨਹੀਂ ਅਗਲੇ ਦਰ ਤੇ ਜਾ ਵੜੀ।
ਠੀਕ ਹੈ ਗੁਰੂਦੇਵ,
ਨਾਲ ਦੀ ਨਾਲ ਪਿੰਡਾਂ ਦੇ ਵਿੱਚ ਕੁੱਤਾ ਮਗਰ ਪੈ ਜਾਵੇ, ਚੁੱਪ ਕਰਕੇ ਅੱਡੀਆਂ ਲਾ ਲੈਣੀਆਂ, ਖੜਨਾ ਨਹੀਂ ਪੁੱਤ ਮੇਰਿਆ, ਕੁੱਤੇ ਵੀ ਪਾੜ ਦਿੰਦੇ ਆ।
ਠੀਕ ਹੈ ਗੁਰੂਦੇਵ, ਜੈ ਗੁਰੂਦੇਵ।
ਠੀਕ ਹੈ, ਬਾ ਦੋ ਗੁਰ ਤੈਨੂੰ ਦੇ ਤੇ ਆ ਜਾ ਪੁੱਤ, ਅਗਲੇ ਦਰ ਤੇ ਮੰਗਦੇ ਆ ਪੁੱਤਰਾ। ਖੈਰ ਹੋਵੇ ਬੱਚਾ ਤੇਰੀ, ਪ੍ਰਮਾਤਮਾ ਚੜ੍ਹਦੀ ਕਲਾ ਰੱਖੇ।
ਪਾੜਦਾ ਦੇਵੇ ਕਿਤੇ ਗੁਰੂਦੇਵ, ਪਾੜਦਾ ਦੇਵੇ।
ਕੋਈ ਗੱਲ ਨਹੀਂ ਬੱਚਾ, ਇਹ ਭੈਣ ਚੋਦ ਕੁੱਤੇ ਬੜੇ ਖਰਾਬ ਐ।
ਭੱਜ ਲਓ ਗੁਰੂਦੇਵ, ਭੱਜ ਲਓ ਗੁਰੂਦੇਵ, ਭੱਜ ਲਓ ਗੁਰੂਦੇਵ, ਪਿੱਛੇ ਆ ਗਿਆ ਗੁਰੂਦੇਵ,
ਕੋਈ ਗੱਲ ਨਹੀਂ ਬੱਚਾ, ਭੱਜਣਾ ਪੈਂਦਾ। ਨਹੀਂ ਆਉਂਦਾ ਬੱਚਾ, ਖੜ ਜਾ, ਖੜ ਜਾ ਪੁੱਤ, ਖੜ ਜਾ ਪੁੱਤ। ਕੋਈ ਗੱਲ ਨਹੀਂ ਬੱਚਾ, ਗੁਰੂ ਭਲਾ ਕਰੇ, ਅਗਲੇ ਜਨਮ ਚ ਵੀ ਕੁੱਤਾ ਹੀ ਜੰਮੇਗਾ। ਨਾਥਾਂ ਨੇ ਜਮ ਸਰਾਫ ਦੇ ਦਿੱਤਾ, ਸਰਾਫ ਦੇਣਾ ਜ਼ਰੂਰੀ ਹੈ, ਸਰਾਫ ਤੋਂ ਲੋਕ ਡਰਦੇ ਆ।
ਗੁਰਦੇਵ ਭੱਜ ਲਓ, ਭੱਜ ਲਓ ਗੁਰੂਦੇਵ।
ਆ ਜਾ ਬੱਚਾ, ਦਮ ਲੈ ਲਾ। ਐਂ ਕਰ, ਮਾੜੀ ਜੀ ਕਾਲੀ ਨਾਗਣੀ ਕੱਢ ਖਾਈਏ, ਸਰੀਰ ਟੁੱਟਣ ਲੱਗ ਪਿਆ ਬੱਚਾ, ਬੀਨ ਨਹੀਂ ਵੱਜਣੀ ਹੁਣ, ਆਨੇ ਬਾਹਰ ਨਿਕਲ ਆਉਂਦੇ ਆ।
ਹਾਂਜੀ ਗੁਰੂਦੇਵ। ਗੁਰਦੇਵ ਤੁਹਾਡੇ ਬੈਗ ਚ।
ਆ ਜਾ ਬੱਚਾ, ਤੈਨੂੰ ਅੱਜ ਪਹਿਲਾ ਦਿਨ ਆ, ਮੰਗਣਾ ਸਿਖਾਉਣਾ ਕਿਵੇਂ ਮੰਗਣਾ।
ਠੀਕ ਹੈ।
ਲੈ ਲੈ ਭਾਈ, ਤੁਹਾਡੇ ਦਰ ਦੇ ਵਿੱਚ ਜੋਗੀ ਨਾਥ ਆਇਆ ਪਹਾੜਾਂ ਤੋਂ ਚੱਲ ਕੇ, ਬਾਬਿਆਂ ਨੂੰ ਕੋਈ ਆਟਾ ਦਾਲ ਰੋਟੀ ਪਾ ਦਿਓ ਬੱਚਾ, ਤੁਹਾਨੂੰ ਤਵੀਤ ਵੀ ਦੇਣਗੇ ਬੱਚਾ। ਗੁਰੂ ਭਲਾ ਕਰੇ, ਮਹਾਰਾਜ ਤੰਦਰੁਸਤੀ ਰੱਖੇ ਬੱਚਾ।
ਓਏ ਕੌਣ ਆ?
ਉਹ ਬਾਬਾ ਜੋਗੀ ਆਏ ਆ ਤੇਰੇ ਦਰ ਤੇ। ਗੱਲ ਸੁਣਾ, ਮੈਨੂੰ ਕਮਜ਼ੋਰੀ ਲੱਗਦੀ ਐ, ਤੈਨੂੰ ਦਵਾਈ ਦਈਏ।
ਓਏ ਕਮਜ਼ੋਰੀ ਲੱਗਦੀ ਆ ਬਾਬਾ?
ਹਾਂ ਬਾਬਾ।
ਆ ਜਾ ਫਿਰ ਅੰਦਰ ਆ, ਦਿਖਾ ਨਾ ਝੱਟ।
ਅੰਦਰ ਨਹੀਂ ਬੱਚਾ, ਤੂੰ ਇੱਥੇ ਹੀ ਗੱਲ ਸੁਣ, ਬੈਠ, ਅਸੀਂ ਤੈਨੂੰ ਦਵਾਈ ਦਿੰਨੇ ਆ।
ਮੇਰੀ ਗੱਲ ਸੁਣ ਲੈ ਬਾਬਾ, ਘਰੇ ਹੈ ਨਹੀਂ ਕੋਈ, ਮੈਂ ਹੋਇਆ ਅੱਕਿਆ, ਠੀਕ ਹੈ? ਸੰਨੀ ਲਾਈ ਜਾਂਦਾ ਮੈਂ, ਪੰਦਰਾਂ ਪਸ਼ੂ ਨੇ ਸਾਡੇ ਆ, ਸੰਨੀ ਲਾਓ ਨਾਲ,
ਚੱਲ ਬਾਬਿਆਂ ਨੂੰ ਆਟਾ ਦੇ ਦੇ, ਕੋਈ ਬਚੀ ਖੁੜੀ ਦਾਲ ਦੇ ਦੇ ਰਾਤ ਦੀ।
ਸੰਨੀ ਲਵਾਓ ਨਾਲ, ਕੱਖ ਕਤਰਵਾਓ, ਠੀਕ ਹੈ? ਜੋ ਮਰਜ਼ੀ ਲੈ ਜਾਓ, ਆਜੋ ਆਜੋ, ਆ ਤਾਂ ਜਾਓ ਅੰਦਰ,
ਉਹ ਰਹਿਣ ਦੇ ਬਾਬਾ, ਇਹ ਉਹ ਨਹੀਂ ਬਾਬਾ, ਅੰਦਰ ਨਹੀਂ ਜਾਣਾ, ਅੰਦਰ ਨਹੀਂ ਜਾਣਾ, ਇਹ
ਨਹੀਂ
ਆ ਜਾਓ।
ਮੇਰੀ ਉਹ ਨਹੀਂ, ਇਹ ਜਿਹੜੇ ਜੱਟ ਆ।
ਇਹ ਸਾਲੇ ਆ ਜਾਂਦੇ ਨੇ ਮੂੰਹ ਚੱਕ ਕੇ, ਗੱਲ ਨਹੀਂ ਕੋਈ ਬਾਤ ਨਹੀਂ।
ਉਹ ਬੱਚਾ ਗਾਲ ਨਹੀਂ ਕੱਢੀ ਨਹੀਂ ਹੁੰਦੀ।
ਉਹ ਲੰਘ ਜਾ ਲੰਘ- ਓਏ ਆਇਓ ਮਾੜਾ ਜਿਹਾ ਓਏ, ਆਇਓ ਮਾੜਾ ਜਿਹਾ।
ਮੈਂ ਗੱਲ ਸੁਣ ਬੱਚਾ। ਓਏ ਇੱਕ ਮਿੰਟ ਓਏ, ਹੈਲੋ, ਇੱਕ ਮਿੰਟ ਆ ਜਾ ਓਏ, ਓਏ ਆ ਜਾ ਬੱਚਾ, ਆ ਜਾ।
ਗੁਰੂਦੇਵ, ਇਹ ਤਾਂ ਆਪਣੀ ਗੱਲ ਪੈ ਗਿਆ ਸੀ।
ਓਏ ਬੱਚਾ, ਇਹ ਜੀ ਸ਼ਕਲ ਦੇ ਜਿਹੜੇ ਬੰਦੇ ਹੁੰਦੇ ਆ, ਇਹਨਾਂ ਤੋਂ ਬਚ ਕੇ ਰਹੀਦਾ। ਕਾਲਾ ਸੱਪ ਸੀ, ਭੈੜੀ ਨਸਲ ਦਾ ਬੰਦਾ ਸੀ।
ਹਾਂ,
ਇਹ ਜਿਹੇ ਬੰਦਿਆਂ ਨਾਲ ਕਦੇ ਵੀ ਨਾ ਜਿਹਦੇ ਪੁੱਤ, ਇਹ ਮੇਰੀ ਗੱਲ ਲੜ ਬੰਨ ਲੈ।
ਕਿਉਂ ਗੁਰੂਦੇਵ?
ਇਹ ਜਿਹੇ ਬੰਦੇ ਪੰਜ ਸੱਤ ਵਾਰੀ ਮੈਨੂੰ ਸਾਲਿਆਂ ਦੇ ਨੇ ਇਦਾਂ ਦੀ ਸ਼ਕਲ ਦਿਆਂ ਨੇ ਕੁੱਟਿਆ ਅੰਦਰ ਵਾੜ ਕੇ। ਜਦੋਂ ਇਹ ਕਹਿਣ ਅੰਦਰ ਆ ਜਾ ਬਾਬਾ, ਤੈਨੂੰ ਦਾਲ ਚੌਲ ਪੈਸੇ ਦਿੰਨੇ ਆ, ਕਦੇ ਵੀ ਅੰਦਰ ਨਾ ਜਾਈ। ਇਹ ਸਾਲੇ ਮੇਰੇ ਛੱਤਰ ਫੇਰਦੇ ਆ। ਮੈਂ ਬੜੇ ਵਾਰੀ ਕੁੱਟ ਖਾਧੀ ਆ, ਤਜਰਬਾ। ਆ ਜਾ, ਅਗਲੇ ਘਰ ਮੰਗਦੇ ਆ। ਆ ਜਾ ਬੱਚਾ।
ਜੈ ਗੁਰਦੇਵ।
ਇਹ ਵੀ ਬੱਚਾ ਤੈਨੂੰ ਗੁਣ ਦਿੱਤਾ, ਇਸ ਗੁਣ ਨੂੰ ਵੀ ਲੜ ਬੰਨ ਲਈ।
ਠੀਕ ਹੈ ਗੁਰਦੇਵ।
ਅੱਜ ਤੇਰਾ ਪਹਿਲਾ ਦਿਨ ਹੈ।
ਠੀਕ ਹੈ ਗੁਰਦੇਵ।
ਲੈ ਬੱਚਾ, ਬੀਨ ਵਜਾ ਦਿੱਤੀ ਏ, ਬਾਹਰ ਖੋਲਾਂਗਾ, ਤੂੰ ਮੇਰੇ ਇੱਧਰਲੇ ਪਾਸੇ ਹੀ ਰਹੀਂ, ਠੀਕ ਹੈ?
ਠੀਕ ਹੈ ਗੁਰਦੇਵ। ਹਾਂ, ਠੀਕ ਹੈ ਗੁਰਦੇਵ।
ਲੈ ਭਾਈ, ਗੁਰੂ ਭਲਾ ਕਰੇ, ਮਹਾਰਾਜ ਤੰਦਰੁਸਤੀ ਰੱਖੇ, ਪ੍ਰਮਾਤਮਾ ਚੜ੍ਹਦੀ ਕਲਾ ਰੱਖੇ। ਤੇਰੇ ਦਰ ਤੇ ਨਾਥ ਆਏ ਆ, ਨਾਥਾਂ ਨੂੰ ਕੁਛ ਪਾ ਦੇ, ਨਾਥ ਤੜਕੇ ਦੇ ਭੁੱਖੇ ਫਿਰਦੇ ਆ। ਬੱਚਾ, ਉਹ ਬੱਚਾ ਬਾਹਰ ਖੋਲੋ। ਲੈ ਪੁੱਤਰਾ, ਗੱਲ ਸੁਣ ਲੈ ਚੇਲਿਆ, ਤਿੰਨ ਚਾਰ ਕਾਰਾਂ ਖੜੀਆਂ, ਚੰਗੇ ਸਰਦਾਰ ਬੰਦੇ ਆ। ਇੱਥੋਂ ਤੈਨੂੰ ਦਸ ਹਜ਼ਾਰ ਰੁਪਈਏ ਦਾ ਮਾਲ ਕਮਾ ਕੇ ਦਿਖਾਵਾਂ ਤੇ ਬਾਬਿਆਂ ਨੂੰ ਮੰਨੇ।
ਜੈ ਗੁਰੂਦੇਵ।
ਜਿਵੇਂ ਮੈਂ ਕਹੀ ਜਾਊਂਗਾ, ਮੇਰੇ ਮਗਰੇ ਉਵੇਂ ਬੋਲੀ ਜਾਣਾ, ਉਵੇਂ ਕਹੀ ਜਾਣਾ।
ਠੀਕ ਹੈ ਗੁਰੂਦੇਵ। ਠੀਕ ਹੈ ਗੁਰੂਦੇਵ।
ਜੇ ਮੈਂ ਕਹੂੰ ਪਹੁੰਚੇ ਹੋਏ ਬਾਬੇ ਆ, ਤੂੰ ਕਹੀ ਬੜੇ ਪਹੁੰਚੇ ਹੋਏ ਆ, ਠੀਕ ਹੈ?
ਕੀ ਹੋਇਆ?
ਲੈ ਬੱਤਰ, ਮੇਰੀ ਗੱਲ ਸੁਣ ਲੈ, ਬਾਬੇ ਵੱਡੇ ਵੱਡੇ ਗੱਪ ਸਿੱਟਣਗੇ, ਮੇਰੇ ਮਗਰ ਮਗਰ ਹਾਂ ਕਹੀ ਜਾਣਾ, ਜਾਣੀ ਜਿਸ ਗੱਲ ਨੂੰ ਗੱਲ 'ਚ ਮਿਲਾਈ ਜਾਣਾ।
ਹਾਂਜੀ ਬਾਬਾ ਜੀ। ਹਾਂ, ਠੀਕ ਹੈ। ਹਾਂ,
ਤਿੰਨ ਕਾਰਾਂ ਖੜੀਆਂ, ਸਰਦਾਰ ਬੰਦੇ ਆ ਜਾਣ। ਆਏ ਗੁਰੂ ਭਲਾ ਕਰੇ, ਮਹਾਰਾਜ ਤੰਦਰੁਸਤੀ ਰੱਖੇ, ਬੱਚਾ ਤੇਰੇ ਦਰ ਤੇ ਨਾਥ ਆਏ ਆ।
ਉਹ ਆ ਕਿਹੜੇ ਤੁਰੇ ਫਿਰਦੇ ਨੇ ਵਿਹਲੇ? ਉਹ ਮੁੜ ਜਾ, ਮੁੜ ਜਾ, ਪਰਾਂ ਵਗ ਜਾ ਬਾਬਾ, ਗਾਹਾਂ ਲੈ ਘਰੋਂ ਮੰਗ ਲੈ ਜਾ ਕੇ।
ਬਾਬਿਆਂ ਨੂੰ ਕੁਛ ਦੇ, ਬਾਬੇ ਤੁਹਾਨੂੰ ਜੜੀ ਬੂਟੀ ਦੇ ਕੇ ਜਾਣਗੇ। ਕਹੋ ਤੇ ਮੈਂ ਤੁਹਾਡੇ ਕੋਲੇ ਆਉਣਾ। ਉਹ ਬੱਚਾ ਗਰਮ ਨਾ ਹੋ, ਕੋਈ ਗੱਲ ਨਹੀਂ, ਬਾਬੇ ਤੇਰੇ ਦਰ ਤੇ ਆਏ ਆ।
ਕੋਈ ਨਾ ਪਾਨੇ ਆਉਣ ਦੇ, ਟਾਈਮ ਪਾਸ ਹੋ ਜੂ, ਵਿਹਲੇ ਬੈਠੇ ਆ ਆਪਾਂ।
ਉਹ ਇੱਥੇ ਟਾਈਮ ਖਰਾਬ ਕਰਾਉਣਗੇ ਯਾਰ।
ਤੁਸੀਂ ਆ ਜਾਓ, ਆ ਜਾਓ ਬਾਬਾ, ਆ ਜਾਓ ਲੰਘਿਆ।
ਆ ਗਏ। ਆ ਜਾ ਬੱਚਾ, ਬੁਲਾ ਲਿਆ ਮੁੰਡਿਆਂ ਨੇ, ਆ ਜਾ ਪੁੱਤਰ ਆ। ਲੈ ਬੱਚਾ, ਇਹਨੂੰ ਸਵਿਫਟ ਡਿਜ਼ਾਇਰ ਕਹਿੰਦੇ ਆ, ਤੈਨੂੰ ਇਹ ਤੇ ਜਲਦੀ ਚੜਾ ਦੇਾਂਗੇ।
ਠੀਕ ਹੈ ਗੁਰਦੇਵ। ਠੀਕ ਹੈ।
ਆ ਜਿਹੜੀ ਸ਼ੇਰ ਦੀ ਬੱਚੀ ਆ ਫੋਰਚੂਨਰ, ਇੱਕ ਵਾਰੀ ਬਾਬਿਆਂ ਨੂੰ ਦਾਨ ਕਰਨ ਲੱਗਿਆ ਸੀ ਕੋਈ ਚੇਲਾ, ਉਹਨੂੰ ਆਪਾਂ ਸੱਟਾ ਤੇ ਦਵਾਈ ਦਿੱਤੀ ਸੀ।
ਹਾਂ ਹਾਂ
ਉਹਨੇ ਟਾਟਾ ਸਫਾਰੀ ਲਾਲ ਰੰਗ ਦੀ ਹੁੰਦੀ ਸੀ ਨਾ ਆਪਣੇ ਕੋਲੇ, ਉਹ ਕਬਾੜੀਆਂ ਨੂੰ ਵੇਚ ਦਿੱਤੀ, ਉਹ ਵੀ ਕਿਸੇ ਨੇ ਦਾਨ ਕਰੀ ਸੀ।
ਹਾਂ ਹਾਂ,
ਅੱਜ ਤੈਨੂੰ ਫੋਰਚੂਨਰ ਤੇ ਸਵਿਫਟ ਦੇ ਨਾਂ ਚੜਾਏ ਤੇ ਬਾਬਿਆਂ ਨੂੰ ਨਾ।
ਠੀਕ ਹੈ ਗੁਰਦੇਵ। ਜੈ ਗੁਰਦੇਵ।
ਆ ਗਏ, ਆ ਗਏ ਪੁੱਤਰ, ਆ ਗਏ ਬੱਚਾ। ਇਹਨੂੰ ਸਕਾਰ।
ਵੀ ਉਹ ਕਹਿੰਦੇ ਆ।
ਠੀਕ ਹੈ ਗੁਰਦੇਵ।
ਉਹ ਕੋਈ ਗੱਲ ਨਹੀਂ ਬੱਚਾ, ਗਰਮ ਨਾ ਹੋਇਆ ਕਰ, ਦਿਲ ਦਾ ਬੜਾ ਸਾਫ਼ ਹੈ।
ਓ
ਕੰਮ ਕੋਈ ਕਰਦੇ ਨਹੀਂ, ਡੱਕਾ ਤੋੜਨਾ ਹੀ ਬਸ, ਮੰਗਣ ਤੇ ਲੱਕ ਬਣਿਆ ਹੋਇਆ। ਬਾਬਾ ਕੀ ਕਰੇ, ਤੁਹਾਨੂੰ ਸ਼ਰਮ ਨਹੀਂ ਆਉਂਦੀ? ਕੰਮ ਕਰਕੇ ਖਾ ਲਿਆ ਕਰੋ ਯਾਰ।
ਉਹ ਬੱਚਾ ਗਰਮ ਨਾ ਹੋਇਆ ਕਰ ਬੱਚਾ, ਦਿਲ ਦਾ ਬੜਾ ਸਾਫ਼ ਹੈ, ਆਇਆ ਨਾ ਕਰ।
ਆ ਫੜ ਤੂੰ ਚੱਕ ਕੇ ਹੱਥੇ ਫੜ ਲਾ ਧਰ।
ਉਹ ਕੋਈ ਗੱਲ ਨਹੀਂ ਬੱਚਾ, ਕੋਈ ਗੱਲ ਨਹੀਂ, ਬਾਲਾ ਗਰਮ ਨਾ ਹੋਇਆ ਕਰ। ਉਹ ਤੇਰੇ ਦਰ ਤੇ ਨਾਥੇ ਆਇਆ, ਖੁਸ਼ ਹੋਈਦਾ। ਸਾਧੂ ਬੋਲੇ ਸਹਿ ਸੁਭਾਅ ਵਿਅਰਥਾ ਨਾ ਜਾਏ, ਸਾਧੂ ਨੂੰ ਕਦੇ ਮਾੜਾ ਨਹੀਂ ਬੋਲੀਦਾ ਹੁੰਦਾ। ਬਹਿ ਜਾ ਚੇਲਿਆ, ਗ੍ਰਹਿਣ ਆਸਣ ਕਰ ਲੈ।
ਜੈ ਗੁਰਦੇਵ,
ਦਿਲ ਦਾ ਬੜਾ ਸਾਫ਼ ਬੰਦਾ ਹੈ। ਸੱਚ ਹੈ ਕਿ ਝੂਠ ਹੈ? ਤੈਨੂੰ ਜਿੰਨੀਆਂ ਗੱਲਾਂ ਦੱਸਾਂਗੇ ਸੱਚ ਦੱਸਾਂਗੇ, ਜੇ ਝੂਠ ਹੋਇਆ ਬਾਬਿਆਂ ਨੂੰ ਅੰਦਰ ਬੰਨ ਕੇ ਛਤਰੋਲ ਫੇਰੀ। ਬਾਬੇ ਕੋਈ ਲੰਡੂ ਬਾਬੇ ਨਹੀਂ। <laughs> ਉਹ ਬੱਚਾ, ਬਾਬੇ ਬੜੀ ਦੂਰੋਂ ਆਏ ਆ, ਜੈਪੁਰ, ਜੋਧਪੁਰ, ਸੀਕਰ, ਦੂਦੂ, ਨਗੌਰ, ਦੇਸਨੋਕ, ਬੀਕਾਨੇਰ, ਭਾਫ, ਫਲੌਦੀ, ਸੂਰਤਗੜ੍ਹ, ਹਨੂਮਾਨਗੜ੍ਹ ਹੋ ਕੇ ਇੱਧਰ ਪਿੰਡਾਂ ਥਾਣੀ ਤੇਰੇ ਕੋਲ ਪਹੁੰਚੇ ਆ।
ਉਹ ਬਸ ਕਰ ਜੋ, ਕਿਉਂ ਗੱਪ ਵੱਢੀ ਐ ਯਾਰ?
ਉਹ ਗੱਪ ਨਹੀਂ ਬਾਬਾ, ਗੱਪ ਨਹੀਂ। ਗੱਲ ਸੁਣ ਬੱਚਾ, ਕੱਢ ਫਿਰ ਕਲਾਕਾਰਾਂ ਵਾਲਾ ਸੱਪ ਦਿਖਾਈਏ, ਫੇਰ ਯਕੀਨ ਆਊਗਾ। ਕੱਢ ਕੇ ਨਾ ਬਾਬੇ ਵੱਡੇ ਵੱਡੇ ਕਲਾਕਾਰਾਂ ਨੂੰ ਮਿਲਦੇ ਆ।
ਜੈ ਗੁਰੂਦੇਵ। ਹੁਣੇ ਕੱਢਦੇ ਆ। ਆਹ ਲਓ ਗੁਰੂਦੇਵ ਐਲਬੰਬ।
ਲੈ ਬੱਚਾ, ਤੈਨੂੰ ਦੱਸਣ ਲੱਗੇ ਆ, ਇੱਕ ਮਿੰਟ ਬੱਚਾ, ਤੈਨੂੰ ਯਕੀਨ ਨਹੀਂ ਆਉਣਾ। ਆਹ ਦੇਖ ਬੱਚਾ, ਇਹ ਗੁਰਦਾਸ ਮਾਨਕ ਹੈ।
ਓਏ ਗੁਰਦਾਸ ਮਾਨ ਕਿ ਨਹੀਂ, ਗੁਰਦਾਸ ਮਾਨ ਹੈ।
ਓਏ ਗੁਰਦਾਸ ਮਾਨ ਹੀ ਹੈ ਇਹ, ਨਾਲ ਤੇਰੇ ਬਾਬੇ ਖੜੇ ਆ, ਇਹਨੂੰ ਦਵਾਈ ਦਿੱਤੀ ਸੀ।
ਇਹਦਾ ਹੀ ਕਰਿਆ ਸੀਗਾ।
ਦੇਖ ਲੈ, ਸੱਤਰ ਸਾਲ ਦਾ ਹੋ ਗਿਆ, ਹਲੇ ਵੀ ਜਵਾਨ ਪਿਆ, ਪ੍ਰੋਗਰਾਮ ਤੇ ਪ੍ਰੋਗਰਾਮ ਲਵਾਉਂਦਾ।
ਅੱਛਾ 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 ਅੱਛਾ। ਬਾਲ ਕਾਲੇ ਤਾਂਿਓ ਨੇਗੇ।
ਆ ਮੇਰਾ ਬਾਪੂ ਆ, ਯਮਲੇ ਨਾਲ ਖੜਾ,
ਆ ਆ ਕੌਣ ਖੜਾ ਹੈ? ਐਮੀ ਵਿਰਕ।
ਇਹ ਐਮੀ ਵਿਰਕ ਖੜਾ।
ਐਮੀ ਵਿਰਕ ਨੂੰ ਕੀ ਦਿੱਤਾ ਇਹਦਾ?
ਐਮੀ ਵਿਰਕ ਪਹਿਲਾਂ ਕਪਾਈਨਾਂ ਨਾਲ ਝੋਨਾ ਕਣਕ ਵੱਢਦਾ ਹੁੰਦਾ ਸੀ, ਬਾਬਿਆਂ ਨਾਲ ਪਿਆਰ ਪੈ ਗਿਆ।
ਹਾਂ
ਬਾਬਿਆਂ ਨੇ ਇੱਕ ਦਿਨ ਗਿੱਦੜ ਸਿੰਘੀ ਦਿੱਤੀ, ਅੱਜ ਐਮੀ ਵਿਰਕ ਫਿਲਮਾਂ ਦਾ ਸੁਪਰ ਸਟਾਰ ਏ।
ਅੱਛਾ, ਐਮੀ ਵਿਰਕ ਨੂੰ ਤਾਂ ਸੁਪਰਸਟਾਰ ਬਣਾਇਆ
ਬਿਲਕੁਲ ਜੀ, ਤਵੀਤ ਦਿੱਤਾ ਸੀ ਐਮੀ ਵਿਰਕ ਨੂੰ, ਮੇਰੇ ਵਾਲਾ ਤਵੀਤ ਦਿੱਤਾ।
ਜਿਹੜਾ ਗਲ ਚ ਪਾਇਆ ਹੋਵੇ ਤਵੀਤ ਤੋਂ ਤੇਰੇ ਨਾਲ ਪਾਇਆ ਹੋਇਆ, ਡੌਲੇ ਨਾਲ ਬੰਨਿਆ ਹੋਇਆ, ਗਲ ਚ ਨਹੀਂ ਪਾਇਆ ਹੋਇਆ।
ਮੈਂ ਨਾ ਸਟਾਰ ਬਣਾਇਆ ਬਾਬਾ।
ਝੂਠ ਬੋਲੀ।
ਆ ਵੇਖ ਕੌਣ ਖੜਾ, ਨਾਟ ਗਿਆਰਾਂ।
ਕਮਾਲ, ਇਹ ਕਿਵੇਂ ਤੇਰੇ ਨਾਲ ਖੜਾ ਹੈ?
ਓਏ ਵੈਸੇ ਬਾਬਿਆਂ ਨਾਲ ਪਿਆਰ ਹੈ, ਜਦੋਂ ਵੀ ਕਿਤੇ ਮੂਸੇ ਪਿੰਡ ਜਾਂਦੇ ਆ, ਬਾਬਿਆਂ ਨੂੰ ਚਾਹ ਪਾਣੀ ਭੋਜਨ ਛਕਾ ਕੇ ਤੋਰਦਾ, ਦਿਲ ਦਾ ਬੜਾ ਸਾਫ਼ ਹੈ। ਇਹਨੂੰ ਦਵਾਈ ਦੇਣ ਦੀ ਕੋਈ ਲੋੜ ਨਹੀਂ। ਉਨਾਹਠ ਗਿਆਰਾਂ ਜੱਟ ਮੈਂ ਆ ਨਾ ਐ ਪੱਟੀ ਤੁਰਿਆ ਆਉਂਦਾ ਕੰਮ ਇਹ ਤੇ ਮਹਾਰਾਜ ਦੀ ਕਿਰਪਾ, ਬਾਬੇ ਵੈਸੇ ਹੀ ਫੋਟੋ ਖਿਚਾ ਕੇ ਲਿਆਏ ਸੀ।
ਆ ਸੁਖਬੀਰ ਬਾਦਲ ਕਿਵੇਂ ਖੜਾ ਤੇਰੇ ਨਾਲ?
ਆ ਬੱਚਾ, ਸੁਖਬੀਰ ਬਾਦਲ ਨਾਲ ਵੀ ਬਾਬਿਆਂ ਦਾ ਪਿਆਰ ਹੈ, ਪਰ ਇੱਕ ਵਾਰੀ ਥੋੜੀ ਜੀ ਦਵਾਈ ਗਲਤ ਦੇ ਬੈਠੇ, ਥੋੜੇ ਜੇ ਗੱਪ ਜੇ ਮਾਰਨ ਲੱਗ ਪਿਆ।
ਅੱਛਾ ਅੱਛਾ,
ਕੋਈ ਗੱਲ ਨਹੀਂ, ਅਗਲੀ ਵਾਰੀ ਸਰਕਾਰ ਮੈਨੂੰ ਲੱਗਦਾ ਇਹਨਾਂ ਦੀ ਆਉਣੀ ਆ।
ਸੁਖਬੀਰ ਬਾਦਲ ਨੂੰ ਕਾਹਦੀ ਦਵਾਈ ਦਿੱਤੀ ਤਾਂ?
ਉਹ ਬਾਬਾ ਰਿੱਝੀਆਂ ਰਹਿਣ ਦੇ, ਕੱਲ ਨੂੰ ਉਹਨਾਂ ਦੀ ਸਰਕਾਰ ਬਣ ਗਈ, ਬਾਬਿਆਂ ਨੂੰ ਪੁੱਠੇ ਟੰਗ ਛੱਡਣਗੇ। ਭਲਿਆ ਲੋਕਾਂ, ਕੀ ਕਹਾਉਣਾ ਚਾਹੁੰਦਾ? ਅੱਛਾ, ਆਹ ਦੇਖਾ ਕੌਣ ਹੈ ਮੋਟਾ ਜਿਹਾ।
ਅੱਛਾ, ਇਹ ਤਾਂ ਲੀਡਰ ਬਾਬਾ, ਉਹ ਤਾਂ ਜਿਹਦੀ ਵੀਡੀਓ ਜਿਹੀ ਸੁੱਚਾ ਸਿੰਘ ਲਗਾ ਇਹ ਤਾਂ।
ਹਾਂ ਹਾਂ ਬੱਚਾ, ਇਹਨੂੰ ਬਾਬਿਆਂ ਨੇ ਦਵਾਈ ਦਿੱਤੀ ਸੀ, ਇੰਨਾ ਦਵਾਈ ਅਸਰ ਕਰ ਗਈ, ਵੀਡੀਓ ਵਾਇਰਲ ਹੋ ਗਿਆ।
ਅੱਛਾ ਹਾਂ ਬਾਬਾ, ਕਮਾਲ ਹੋ ਗਈ ਆ ਤਾਂ।
ਹਾਂ ਅੱਛਾ, ਗੱਲ ਸੁਣ ਬਾਬਾ, ਆਹ ਕੌਣ ਖੜਾ ਹੈ ਜਿਹੜਾ ਕੈਨੇਡਾ ਅਮਰੀਕਾ ਭੇਜਦਾ ਬੰਦਿਆਂ ਨੂੰ? ਟਿਨੇ ਟੈਰੀ।
ਅੱਛਾ, ਟੈਨੇਟਰੀ।
ਹਾਂ, ਪਹਿਲਾਂ ਸੱਤ ਬੈਂਡ ਹੋਣੇ ਚਾਹੀਦੇ ਸੀ, ਬੰਦਾ ਕੈਨੇਡਾ ਫੇਰ ਭੇਜਦਾ ਸੀ।
ਅੱਛਾ,
ਆਹ ਬਾਬਿਆਂ ਨਾਲ ਟਿਨੇ ਟੈਰੀ ਦਾ ਪਿਆਰ ਪੈ ਗਿਆ, ਹੁਣ ਡੇਢ ਬੈਂਡ ਦੇ ਉੱਤੇ ਕੈਨੇਡਾ ਅਮਰੀਕਾ 'ਚ ਭੇਜਦਾ। ਬਾਬਿਆਂ ਦੇ ਤਵੀਤ ਦਾ ਅਸਰ ਆ ਬੱਚਾ।
ਇਹਦਾ ਠੱਗੀਆਂ ਬਹੁਤ ਮਾਰਦਾ ਹੈ।
ਉਹ ਬਾਬਾ ਕੋਈ ਨਹੀਂ, ਦੁਨੀਆ ਚੱਲਦੀ ਆ, ਮਾੜਾ ਮੋਟਾ ਕਰਨਾ ਪੈਂਦਾ।
ਠੱਗੀਆਂ ਮਾਰਨ ਤਾਂ ਹੀ ਸਿਖਾਇਆ ਫਿਰ ਇਹਨੂੰ।
ਬਾਬਾ ਜਦੋਂ ਅਸੀਂ ਤਵੀਤ ਦੇਤਾ, ਮੈਂ ਨਾ ਗੱਲਾਂ ਕੀ ਕਰਦਾ, ਹੋਰ ਦੇਖ ਲਾ।
ਬੱਲੇ ਬੱਲੇ ਬਾਬਾ,
ਆਹ ਦੇਖ ਕਿਹਦੀ ਫੋਟੋ ਆ,
ਇਹ ਤਾਂ ਬਾਬਾ ਹਰਸਿਮਰਤ ਕੌਰ ਬਾਦਲ ਹੈ।
ਫੇਰ ਦੇਖ ਲੈ ਜੋ ਬਿਗਟੋ ਆ।
ਹਾਂ ਹਾਂ,
ਇਹ ਵੀ ਬਾਬਿਆਂ ਨੇ ਅੰਗਰੇਜ਼ੀ ਸਿਖਾਈ ਹੈ ਇਹਨਾਂ ਨੂੰ।
ਅੱਛਾ
ਬੜਾ ਪਿਆਰਾ ਬਾਦਲ ਪਰਿਵਾਰ ਕਹਿਣਾ, ਜਦੋਂ ਵੀ ਬਾਦਲ ਜਾਂਦੇ ਆ ਬਾਬਿਆਂ ਨੂੰ ਭੋਜਨ ਛਕਾ ਕੇ ਫੇਰ ਭੇਜਦੇ ਆ।
ਜੈ ਗੁਰੂਦੇਵ।
ਅੱਛਾ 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 ਅੱਛਾ।
ਹਾਂ, ਹੋਰ ਦੱਸ ਬੱਚਾ। ਲੈ ਪੁੱਤ ਇਹਨੂੰ ਪਾ ਲੈ, ਤੈਨੂੰ ਫੋਟੋ ਦਿਖਾਉਣ ਲੱਗ ਗਏ ਸਾਰੇ ਪੰਜਾਬ ਨੂੰ, ਬਾਬੇ ਦਵਾਈ ਦਿੰਦੇ ਆ। ਹੁਣ ਦੱਸ, ਤੇਰੇ ਦਿਲ ਦੀਆਂ ਗੱਲਾਂ ਦੱਸ ਦਈਏ ਬਾਬਿਆਂ ਨੂੰ ਮੰਨੇ।
ਉਹ ਬਸ ਕਰ ਯਾਰ ਬਾਬਾ ਯਾਰ, ਬਸ ਕਰ।
ਬੜੇ
ਉਹ ਬਾਬੇ ਬੜੇ ਪਹੁੰਚੇ ਆ, ਹੱਥ ਦਿਖਾ ਬੱਚਾ।
ਹੱਥ ਦਿਖਾ ਲੈ ਭਗਤਾ,
ਹੱਥ ਉੱਥੇ ਚ ਮੈਂ ਵਿਸ਼ਵਾਸ ਨਹੀਂ ਕੋਈ ਰੱਖਦਾ।
ਓਏ ਬੱਚਾ ਤੈਨੂੰ ਸੱਚ ਦੱਸ ਕੇ ਜਾਣਗੇ, ਨਾਥਾ ਬਾਬਾ ਪੰਨੇ ਵਾਲੇ ਤੋਂ ਆਇਆ ਚੱਲ ਕੇ।
ਇਹਦਾ ਕਿੱਲ ਦੇ ਵਿੱਚ ਮੇਖਾਂ ਲਾ ਦਿੰਦੇ ਆ।
ਬਿਲਕੁਲ ਬਿਲਕੁਲ। ਲੈ ਬੱਚਾ, ਅਗਲੇ ਸਾਲ ਤੇਰਾ ਵਿਆਹ ਵੱਟ ਤੇ ਪਿਆ। ਮਾਇਆ ਨਾ ਦੁਨੀਆ ਦੇ ਵਿੱਚ ਚਰਚਾ ਹੋਊਗੀ ਤੇਰੇ ਵਿਆਹ ਦੀ ਵੀ, ਭਾਨੇ ਸਿੱਧੂ ਦਾ ਵਿਆਹ ਹੋਇਆ।
ਜੈ ਗੁਰੂਦੇਵ।
ਕੀ ਕਿਹਾ?
ਭਾਨੇ ਸਿੱਧੂ ਦਾ ਵਿਆਹ ਹੋਇਆ।
ਮੇਰਾ ਨਾਂ ਕਿਵੇਂ ਜਾਣਦੇ ਤੁਸੀਂ?
ਉਹ ਬੱਚਾ ਤੇਰਾ ਨਾਂ ਇੱਥੇ ਲਿਖਿਆ ਹੋਇਆ ਆ, ਜਿਹੜੀ ਰੇਖਾ ਜਾਂਦੀ ਆ ਇੱਥੇ ਭੱਬੇ ਨੂੰ ਕੰਨਾ ਭਾ, ਨੰਨੇ ਨੂੰ ਕੰਨਾ ਨਾ, ਭਾਨਾ ਸਿੱਧੂ ਲਿਖਿਆ ਬੱਚਾ। ਲੈ ਬੱਚਾ, ਪੰਜਾਬ ਦਾ ਤੂੰ ਬੜਾ ਫਿਕਰ ਕਰਦਾ, ਆਪਦੀ ਜੇਬ ਦੇ ਵਿੱਚੋਂ ਪੈਸੇ ਖਰਚ ਕੇ, ਆਪਦੀ ਸਕਾਰਪੀਓ ਗੱਡੀ ਦੇ ਵਿੱਚ ਆਪਦੇ ਪੱਲਿਓਂ ਤੇਲ ਪਵਾ ਕੇ ਜਿੰਨੇ ਪੰਜਾਬ ਦੇ ਵਿੱਚ ਧਰਨੇ ਲੱਗਦੇ ਆ ਸਾਰਿਆਂ ਧਰਨਿਆਂ ਤੇ ਜਾਣਾ ਕਿ ਨਹੀਂ?
ਹਾਂ ਸੱਚ ਆ ਬਾਬਾ ਇਹ ਤਾਂ।
ਸੱਚ।
ਬਾਬਾ ਜੀ ਤੁਹਾਨੂੰ ਕਿਵੇਂ ਪਤਾ ਲੱਗਿਆ?
ਓਏ ਅੰਨੀ ਦਿਆ, ਯੂਟਿਊਬ ਤੇ ਇਹਦੇ ਵੀਡੀਓ ਪਏ ਆ, ਇਹਦਾ ਚੈਨਲ ਸਬਸਕ੍ਰਾਈਬ ਕਰਿਆ, ਮੈਂ ਇਹਦੇ ਵੀਡੀਓ ਦੇਖਦਾ ਰਹਿੰਦਾ। ਚੁੱਪ ਕਰ ਗਿਆ।
ਜੈ ਗੁਰੂਦੇਵ,
ਬੱਚਾ ਬਾਬੇ ਬੜੇ ਜਾਣੀ ਜਾਣ, ਉਹ ਬੱਚੇ ਆਉਣ ਵਾਲੇ ਤੇਰਾ ਭਵਿੱਖ ਦੱਸ ਦੇਣ। ਬਾਬਾ ਜੀ ਕੋਈ ਐਵੇਂ ਨਹੀਂ ਆਏ। ਲੈ ਬੱਚਾ, ਬਾਬੇ ਤੈਨੂੰ ਗਿੱਦੜ ਸਿੰਘੀ ਵੀ ਦੇ ਕੇ ਜਾਣਗੇ, ਦਿਲ ਦਾ ਬੜਾ ਸਾਫ਼, ਅੱਖਾਂ ਲਾਲ ਰਹਿੰਦੀਆਂ, ਲੋਕ ਕਹਿੰਦੇ ਤੂੰ ਨਸ਼ਾ ਕਰਦਾ, ਪਰ ਤੂੰ ਨਸ਼ੇ ਨੂੰ ਹੱਥ ਨਹੀਂ ਲਾਉਂਦਾ। ਸੱਚ ਹੈ ਕਿ ਝੂਠ ਹੈ?
ਅੱਖਾਂ ਮੱਚਦੀਆਂ ਬਹੁਤ ਰਹੀਆਂ ਨੇ ਬਾਬਾ, ਨਸ਼ਾ ਤਾਂ ਮੈਂ ਡੱਕਾ ਨਹੀਂ ਕਰਿਆ ਕਦੇ।
ਮੈਨੂੰ ਪਤਾ ਬੱਚਾ। ਲੈ ਫਿਰ ਤੇਰੇ ਅੱਖਾਂ ਦੇ ਵਿੱਚ ਸੁਰਮਾ ਪਾਉਨੇ ਆ।
ਅੱਖਾਂ ਦੇ ਬਾਬਾ ਮੈਂ ਨਹੀਂ ਸੁਰਮਾ ਸੁਰਮਾ ਪਾਉਂਦਾ।
ਉਹ ਬੱਚਾ ਤੂੰ ਇੱਕ ਵਾਰੀ ਮਮੀਰਾ ਰਗੜ ਕੇ ਬੱਕਰਾ ਜਿਹੜਾ ਪਹਾੜਾਂ ਦਾ ਉਹਦੀ ਸਿਰੀ ਨੂੰ ਫੇਹ ਕੇ ਸਤਾਰਾਂ ਦਿਨ ਅੱਗ ਦੇ ਵਿੱਚ ਭੁੰਨ ਕੇ ਘੋਰ ਤਪੱਸਿਆ ਕਰਕੇ ਸੁਰਮਾ ਤਿਆਰ ਕਰਿਆ। ਕੱਢ ਬੱਚਾ ਕਾਲਾ ਨਾਗ ਕੱਢ ਕਰਾਂ ਚੇਲਿਆ, ਕਾਲਾ ਨਾਗ ਵਿੱਚੋਂ ਸੁਰਮਾ ਲੈ।
ਜੈ ਗੁਰੂਦੇਵ।
ਭਾਨਾ ਸਿੱਧੂ, ਤੇਰੀਆਂ ਅੱਖਾਂ ਦੇ ਵਿੱਚ ਸੁਰਮਾ ਪਾ ਦਈਏ, ਦੋ ਕਿਲੋਮੀਟਰ ਤੇ ਟੱਟੀ ਬੈਠਾ ਬੰਦਾ ਦਿਖਾ ਦਈਏ ਬਾਬਿਆਂ ਨੂੰ ਮੰਨੇ। ਲੈ ਬੱਚਾ, ਮੈਂ ਇੱਧਰ ਬਾਬਿਆਂ ਦੇ ਪਾਉਣਾ, ਤੂੰ ਇਹਦੇ ਚੇਲੇ ਦੇ ਪਾ। ਲੈ ਫੜ, ਥੋੜਾ ਲਬੇੜੀ, ਬਾਹਲਾ ਨਾ ਲਬੇੜੀ। ਉੱਠ ਖੜ ਕਰਾਂ, ਬਸ ਕਰ ਬੱਚਾ। ਲੈ ਬੱਚਾ, ਥੋੜਾ ਜਿਹਾ ਤਾਂ ਤਕਲੀਫ ਹੋਊਗੀ। ਲੈ ਲੈ ਬੱਚਾ, ਸੁਰਮਾ ਪਾਉਣ ਲੱਗੇ ਆ, ਲੈ ਕਰਾਂ ਬੱਚਾ, ਉਧਰ ਪਾ ਵੀ ਛੋਟੇ ਮੁੰਡੇ ਦੇ ਤੂੰ ਪੁੱਤ, ਮਾੜਾ ਜਿਹਾ ਕਰਾਂ ਤਾਂ ਲੱਗੂਗਾ।
ਹੋ ਬਾਬਾ, ਬਾਬਾ ਮੱਚਦਾ ਕਿਉਂ ਹੈ?
ਉਹ ਕੋਈ ਨਹੀਂ ਬੱਚਾ, ਘਬਰਾ ਨਾ, ਪਾਤਾ ਮੱਚ ਰਿਹਾ। ਲੈ ਬੱਚਾ, ਫਿਰ ਗੱਲ ਸੁਣ ਪਾ, ਇੱਕ ਮਿੰਟ ਬੱਚਾ, ਮਾੜਾ ਜਿਹਾ ਅੱਗੇ ਹੋ ਜਾਓ।
ਬਾਬਾ ਮੱਚ ਕਿਉਂ ਰਿਹਾ? ਉਹ ਤੇਰੀ ਬਾਬਾ,
ਚੱਕ ਬੱਚਾ, ਚੱਕ ਛੇਤੀ। ਬਾਬਾ ਪਾਣੀ ਨਾਲ ਮਲ ਲੋ, ਪਾਣੀ ਨਾਲ ਮਲ ਲੋ, ਪਾਣੀ ਨਾਲ ਮਲ ਲੋ, ਪਾਣੀ ਨਾਲ ਮਲ ਲੋ।
ਬਾਬਾ, ਬਾਬਾ, ਓ ਬਾਬਾ, ਓਏ ਜੱਸੀ।
ਜਲਦੀ ਕਰੋ, ਜਲਦੀ ਕਰੋ। ਆਹ ਕੰਜਰ ਦੇ ਨੇ ਫੋਨ ਲਾ ਲਿਆ। ਹਾਂ ਬੱਚਾ, ਹਲੋ, ਜਲਦੀ ਕਰ, ਗੱਡੀ ਭਜਾ ਦੇ, ਆਪਾਂ ਸਿੱਧੀਆਂ ਮੇਰਠ ਵੇਚਾਂਗੇ ਜਾ ਕੇ। ਉਹ ਪੁੱਤ ਮੇਰੀ ਗੱਲ ਸੁਣ, ਕਲ ਯੁੱਗ ਦਾ ਜ਼ਮਾਨਾ ਆ ਗਿਆ। ਇੱਕ ਵਾਰੀ ਬਾਬੇ ਨਾਨਕ ਨੇ ਮਰਦਾਨੇ ਨੂੰ ਕਿਹਾ ਸੀ, ਕਹਿੰਦਾ ਮਰਦਾਨਿਆ ਸਾਰੀ ਦੁਨੀਆ ਠੱਗਾਂ ਦੀ ਹੋਊ। ਤੇ ਮਰਦਾਨੇ ਨੇ ਬਾਬਾ ਨਾਨਕ ਜੀ ਨੂੰ ਪੁੱਛਿਆ ਸੀ, ਬਾਬਾ ਜੀ ਠੱਗਿਆ ਕੌਣ ਜਾਊ? ਤੇ ਬਾਬੇ ਨਾਨਕ ਨੇ ਕਿਹਾ ਸੀ, ਜਿਹੜਾ ਜੀਤੇ ਧਿਜ ਗਿਆ ਉਹ ਠੱਗਿਆ ਗਿਆ। ਬਸ ਪੁੱਤ ਹੁਣ ਉਹ ਜ਼ਮਾਨਾ ਚੱਲਦਾ, ਠੀਕ ਹੈ ਨਾ? ਆਪਣੇ ਤੇ ਧਿਜ ਗਏ, ਹੁਣ ਤਾਂ ਆਪਾਂ ਫੁਰਰ ਹੋ ਜਾ ਕਰਾਂ।